ਉਹ ਸ਼੍ਰੋਮਣੀ ਕਮੇਟੀ ਸਾਡੀ ਉਹ ਸੰਸਥਾ, ਜੇ ਇਹ ਨਾ ਹੁੰਦੀ ਤਾਂ ਅੱਜ ਅਸੀਂ ਮੈਂ ਅੱਜ ਇੱਥੇ ਨਾ ਹੁੰਦਾ। ਅੱਜ ਜੇ ਸਾਡੀਆਂ ਸੰਸਥਾਵਾਂ ਕਮਜ਼ੋਰ ਹੋਈਆਂ ਨੇ, ਸਿਰਫ ਇਸ ਕਰਕੇ ਉਹ ਇਸ ਤਰ੍ਹਾਂ ਕਰਨ ਦਾ ਉਹਨਾਂ ਦੀ ਹਿੰਮਤ ਪੈ ਰਹੀ ਹੈ, ਕਿਉਂਕਿ ਅਸੀਂ ਆਪਣੀਆਂ ਲੱਤਾਂ ਆਪਣਿਆਂ ਦੀਆਂ ਖਿੱਚਣ ਨੂੰ ਹਰ ਵਕਤ ਤਿਆਰ ਰਹਿੰਦੇ ਹਾਂ। ਜਿੰਨੀਆਂ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣਗੀਆਂ, ਉਹ ਸਾਡੇ ਕੌਮੀ ਹਿੱਤ, ਸਾਡੇ ਕੌਮੀ ਹੱਕ ਓਨੇ ਓਨੇ ਹੀ ਸੁਰੱਖਿਅਤ ਰਹਿਣਗੇ। ਅੱਜ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਇਹ ਸਾਡੇ ਵੱਡੇ ਭਰਾ ਭਾਈ ਸਾਹਿਬ ਵੀ ਨੇ, ਸੰਘਰਸ਼ ਦੇ ਵਿੱਚ ਵੀ ਰਹੇ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਸਿਰਮੌਰ ਸੰਸਥਾ, ਜਿਹੜੀ ਕਿ ਦੁਨੀਆ ਦੇ ਅੰਦਰ ਵਸਦੇ ਗੁਰੂ ਨਾਨਕ ਨਾਮ ਲੇਵਾ ਸੰਗਤ ਅਤੇ ਸਿੱਖਾਂ ਦੇ ਮਸਲਿਆਂ ਤੇ ਹਮੇਸ਼ਾ ਹੀ ਆਪਣੇ ਡਟ ਕੇ ਪਹਿਰਾ ਦਿੰਦੀ ਆ ਤੇ ਆਪਣੀ ਡਿਊ- ਡਿਊਟੀ ਬਖੂਬੀ ਨਿਭਾਉਂਦੀ ਆ। ਉਹ ਭਾਵੇਂ ਕਿ ਕੁਦਰਤੀ ਆਫਤ ਹੋਵੇ ਜਾਂ ਕਿਸੇ ਤੇ ਕੋਈ ਵਕਤ ਹੋਵੇ, ਤਾਂ ਸ਼੍ਰੋਮਣੀ ਕਮੇਟੀ ਗੁਰੂ ਦੇ ਆਸ਼ੇ ਦੇ ਮੁਤਾਬਕ, ਗੁਰੂ ਦੇ ਦਿੱਤੇ ਸਿਧਾਂਤ ਦੇ ਮੁਤਾਬਕ ਸੇਵਾ ਵਿੱਚ ਜੁੜਦੀ ਆ। ਤੇ ਖਾਸ ਤੌਰ ਤੇ ਜਦੋਂ ਕੌਮ ਪ੍ਰਸਤਾਂ ਦੀ ਗੱਲ ਹੋਵੇ, ਕੌਮ ਦੇ ਲਈ ਕੁਰਬਾਨੀਆਂ ਦੇਣ ਵਾਲੇ ਲੋਕਾਂ ਦੀ ਗੱਲ ਹੋਵੇ, ਕੌਮ ਲਈ ਸ਼ਹੀਦ ਹੋਣ ਵਾਲਿਆਂ ਦੀ ਗੱਲ ਹੋਵੇ, ਕੌਮ ਦੇ ਲਈ ਮਰ ਮਿਟਣ ਵਾਲੇ ਲੋਕਾਂ ਦੀ ਗੱਲ ਹੋਵੇ, ਤਾਂ ਸ਼੍ਰੋਮਣੀ ਕਮੇਟੀ ਉਹਨਾਂ ਦੇ ਲਈ ਆਪਣਾ ਹਰ ਹੀਲਾ ਵਰਤ ਕੇ ਉਹਨਾਂ ਦੇ ਨਾਲ ਖੜਦੀ ਆ। ਖਾਸ ਤੌਰ ਤੇ ਸ਼ਹੀਦ ਪਰਿਵਾਰਾਂ ਲਈ, ਬੰਦੀ ਸਿੰਘਾਂ ਲਈ, ਜੋਧਪੁਰ ਜੇਲ੍ਹ ਦੇ ਬੰਦੀਆਂ ਲਈ, ਹੋਰ ਜਿਨ੍ਹਾਂ ਨੇ ਵੀ ਕੌਮ ਦੇ ਲਈ ਲੜਾਈਆਂ ਲੜੀਆਂ, ਉਹਨਾਂ ਦੇ ਲਈ ਸ਼੍ਰੋਮਣੀ ਕਮੇਟੀ ਹਰ ਤਰੀਕੇ ਨਾਲ ਉਹਨਾਂ ਦੇ ਘਰ ਪਰਿਵਾਰ ਦੇ ਅੰਦਰ, ਜੋ ਉਹਨਾਂ ਦੇ ਨਾਲ ਜੇਲ੍ਹਾਂ ਦੇ ਅੰਦਰ ਤੇ ਉਹਨਾਂ ਦੇ ਨਾਲ ਅਦਾਲਤਾਂ ਦੇ ਅੰਦਰ ਜਾ ਕੇ ਪਹਿਰਾ ਦਿੰਦੀ ਹੈ। ਤੇ ਹੁਣੇ-ਹੁਣੇ ਆਪਾਂ ਦੇਖਿਆ ਕਿ ਬਲਵੰਤ ਸਿੰਘ ਰਾਜੋਆਣਾ, ਜੋ ਕਿ ਅਕਾਲ ਤਖਤ ਸਾਹਿਬ ਵੱਲੋਂ ਕਿ ਉਹਨਾਂ ਨੂੰ ਵੱਡਾ ਇੱਕ ਖਿਤਾਬ ਦਿੱਤਾ ਗਿਆ, ਤੇ ਉਹ ਆਪਣੇ ਭਰਾ ਦੇ ਭੋਗ ਦੇ ਉੱਤੇ ਜਦੋਂ ਪਹੁੰਚੇ ਨੇ ਆਪਣੇ ਪਿੰਡ, ਤੇ ਉੱਥੇ ਉਹਨਾਂ ਨੇ ਇੱਕ ਆਪਣੀ ਭਾਵਨਾਤਮਕ ਤਕਰੀਰ ਦੇ ਵਿੱਚ ਜਿੱਥੇ ਕੌਮ ਨੂੰ ਏਕੇ ਦਾ ਸੱਦਾ ਦਿੱਤਾ, ਤੇ ਉੱਥੇ ਉਹਨਾਂ ਨੇ ਇਹ ਵੀ ਫਿਕਰਮੰਦੀ ਦੀ ਜ਼ਾਹਰ ਕੀਤੀ ਹੈ ਕਿ ਕੌਮ ਦੀਆਂ ਸੰਸਥਾਵਾਂ ਜਿਹੜੀਆਂ ਉਹ ਜਿੰਨੀ ਦੇਰ ਮਜ਼ਬੂਤ ਨਹੀਂ ਹੁੰਦੀਆਂ, ਉਨੀ ਦੇਰ ਤੱਕ ਕੌਮ ਦੇ ਹਿੱਤ ਤੇ ਕੌਮ ਦੇ ਹੱਕਾਂ ਦੀ ਲੜਾਈ ਜਿਹੜੀ ਆ ਉਹ ਸਿਖਰ ਨਹੀਂ ਪਹੁੰਚ ਸਕਦੀ। ਇਸ ਮੌਕੇ ਤੇ ਉਹਨਾਂ ਨੇ, ਜਿਵੇਂ ਆਪਾਂ ਪਹਿਲਾਂ ਵੀ ਸੁਣਦੇ ਹਾਂ ਕਿ ਬੰਦੀ ਸਿੰਘਾਂ ਦੇ ਰਿਹਾਈ ਦੇ ਲਈ ਜਿਹੜੀ ਲੜਾਈ ਲੜੀ ਗਈ, ਜਾਂ ਬੰਦੀ ਸਿੰਘਾਂ ਦੀਆਂ ਜ਼ਮਾਨਤਾਂ ਹੁੰਦੀਆਂ, ਬੰਦੀ ਸਿੰਘਾਂ ਦੀ ਪਰੋਲ ਹੁੰਦੀ ਆ, ਬੰਦੀ ਸਿੰਘਾਂ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਉਹਨਾਂ ਨੂੰ ਜ਼ਰੂਰਤ ਹੁੰਦੀ ਆ, ਤਾਂ ਉੱਥੇ ਜਦੋਂ ਸ਼੍ਰੋਮਣੀ ਕਮੇਟੀ ਖੜਦੀ ਆ ਤੇ ਬੰਦੀ ਸਿੰਘ ਇਸ ਗੱਲ ਦੇ ਲਈ ਆਪਣਾ ਇਜ਼ਹਾਰ ਕਰਦੇ ਨੇ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਿਹੜੀ ਸਹਾਇਤਾ ਜਾਂ ਮਦਦ ਦਾ, ਭਾਵੇਂ ਕਿ ਉਹਨਾਂ ਦਾ ਆਪਣਾ ਫਰਜ਼ ਹੁੰਦਾ। ਪਰ ਅੱਜ ਅਸੀਂ ਦੇਖ ਰਹੇ ਹਾਂ ਕਿ ਬਲਵੰਤ ਸਿੰਘ ਰਾਜੋਆਣਾ ਨੇ, ਜਦੋਂ ਕਿ ਉਹਨਾਂ ਦੇ ਨਾਲ ਉਹਨਾਂ ਦੇ ਬਗਲ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਖੜੇ ਸਨ, ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਇਹ ਮੇਰੇ ਵੱਡੇ ਭਰਾ ਨੇ ਤੇ ਸ਼੍ਰੋਮਣੀ ਕਮੇਟੀ ਸਾਡੇ ਲਈ ਜੋ ਲੜਾਈ ਲੜ ਰਹੀ ਆ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਆ। ਤੇ ਇਸ ਗੱਲ ਲਈ ਵੱਡਾ ਮਾਣ ਜਾਂਦਾ ਸ਼੍ਰੋਮਣੀ ਕਮੇਟੀ ਨੂੰ, ਜਦੋਂ ਕੌਮ ਦੇ ਮਹਾਨ ਯੋਧੇ ਤੇ ਮਹਾਨ ਹੀਰੇ ਜਿਹੜੇ ਆ, ਜਿਨ੍ਹਾਂ ਨੇ ਆਪਣੀਆਂ ਵੱਡੀਆਂ ਕੁਰਬਾਨੀਆਂ ਕਰਕੇ ਆਪਣੀਆਂ ਜ਼ਿੰਦਗੀਆਂ ਜੇਲ੍ਹਾਂ ਦੇ ਵਿੱਚ ਕੀ ਨਾ ਲਾਈਆਂ ਹੋਣ, ਉਹ ਜਦੋਂ ਸ਼੍ਰੋਮਣੀ ਕਮੇਟੀ ਦੀ ਮਜ਼ਬੂਤੀ ਲਈ ਤੇ ਸ਼੍ਰੋਮਣੀ ਕਮੇਟੀ ਦੇ ਕੀਤੇ ਕਾਰਜਾਂ ਲਈ ਅੱਗੇ ਹੋ ਕੇ ਸ਼ਲਾਘਾ ਕਰਦੇ ਆ, ਤਾਂ ਇਸ ਗੱਲ ਨਾਲ ਸੰਸਥਾ ਦਾ ਮਾਣ ਹੋਰ ਵੀ ਵੱਧਦਾ। ਸੋ ਅਸੀਂ ਬਲਵੰਤ ਸਿੰਘ ਰਾਜੋਆਣਾ ਵੱਲੋਂ ਕੀਤੇ ਜਿਹੜੇ ਉਹਨਾਂ ਨੇ ਦਿੱਤੀਆਂ ਸਲਾਹ ਤੇ ਮਸ਼ਵਰੇ ਆ, ਉਹਨਾਂ ਦਾ ਸਤਿਕਾਰ ਕਰਦੇ ਆ। ਆਓ ਕੌਮ ਦੇ ਸਾਰੇ ਜਿਹੜੇ ਲੋਕ ਨੇ, ਸੰਸਥਾਵਾਂ ਨੇ, ਇਕਜੁੱਟ ਹੋਈਏ, ਅਕਾਲ ਤਖਤ ਸਾਹਿਬ ਨੂੰ ਮਜ਼ਬੂਤ ਕਰੀਏ, ਆਪਣੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਜ਼ਬੂਤ ਕਰੀਏ, ਤਾਂ ਹੀ ਅਸੀਂ ਆਪਣੇ ਹੱਕ ਤੇ ਆਪਣੇ ਹਿੱਤਾਂ ਦੀ ਲੜਾਈ ਲੜ ਸਕਦੇ ਹਾਂ।
हमारे चैनल को लाइक, सब्सक्राइब एंड शेयर करें और ऐसी ही खबरों की जानकारी के लिए बेल आइकन को दबाना ना भूलें।